ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਕਿਸਾਨ ਆਗੂ Jagjitsinghdalewal ਦਾ ਆਇਆ ਆਖਰੀ ਸੁਨੇਹਾ, ਭੜਥੂ ਪੈ ਗਿਆ ਹੈ ਪੰਜਾਬ ਅਤੇ ਹਰਿਆਣਾ ਦੇ ਖਨੌਰੀ ਬਾਰਡਰ ਤੇ ਕਿਸਾਨਾਂ ਨੂੰ, ਜਿਹੜਾ ਕਾਫੀ ਲੰਮੇ ਸਮੇਂ ਤੋਂ ਕਿਸਾਨ ਆਗੂ Jagjitsinghdalewal ਦੇ ਹੱਕ ਵਿੱਚ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਕਰ ਰਹੇ ਨੇ। ਉਧਰ ਭਾਰਤੀ ਜਨਤਾ ਪਾਰਟੀ ਦਿੱਲੀ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਜਿੱਤੀ ਹੈ, ਇੱਧਰ ਡਾਕਟਰਾਂ ਨੇ ਵੀ ਆਪਣੇ ਹੱਥ ਖੜ੍ਹੇ ਕਰ ਦਿੱਤੇ ਨੇ। ਮੀਡੀਆ ਨੇ ਖਬਰ ਨਹੀਂ ਦਿੱਤੀ ਕਿਸਾਨ ਆਗੂ Jagjitsinghdalewal ਨੂੰ ਲੈ ਕੇ। ਕਿਉਂ? ਕਿਉਂਕਿ ਪਿਛਲੇ 6 ਦਿਨਾਂ ਤੋਂ ਡਾਕਟਰਾਂ ਵੱਲੋਂ ਆਪਣੇ ਹੱਥ ਖੜ੍ਹੇ ਕਰ ਦਿੱਤੇ ਨੇ ਇਲਾਜ ਨੂੰ ਲੈ ਕੇ ਕਿਸਾਨ ਆਗੂ Jagjitsinghdalewal ਦਾ। ਯਾਨੀ ਕਿ ਮੀਡੀਆ, ਭਾਰਤੀ ਜਨਤਾ ਪਾਰਟੀ ਵੱਲੋਂ ਇਹ ਗੱਲ ਦਬਾ ਕੇ ਰੱਖੀ ਗਈ ਕਿਸਾਨ ਆਗੂ Jagjitsinghdalewal ਨੂੰ ਲੈ ਕੇ, ਕਿਉਂਕਿ ਇਹ ਗੱਲ ਤਾਂ ਡਾਕਟਰ ਸਵੈਮਾਨ ਸਿੰਘ ਨੇ ਵੀ ਕਹਿ ਦਿੱਤੀ ਸੀ ਜਦੋਂ ਸੈਂਟਰ ਸਰਕਾਰ ਵੱਲੋਂ ਉਹਨਾਂ ਦਾ ਸੋਸ਼ਲ ਮੀਡੀਆ ਦਾ ਪੇਜ ਹੀ ਬੰਦ ਕਰ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ 14 ਦਿਨ ਤੱਕ ਜਿੰਦੇ ਨਹੀਂ ਰਹਿਣਗੇ ਕਿਸਾਨ ਆਗੂ Jagjitsinghdalewal। ਸਿੱਖ ਕਿਸਾਨਾਂ ਅਤੇ ਸਿੱਖਾਂ, ਖਾਸ ਕਰਕੇ ਪੰਜਾਬ ਵਾਸੀਆਂ ਦੇ ਨਾਲ ਬੜੀ ਵੱਡੀ ਸਾਜ਼ਿਸ਼ ਕੀਤੀ ਗਈ ਹੈ ਭਾਰਤੀ ਜਨਤਾ ਪਾਰਟੀ ਵੱਲੋਂ। ਭਾਰਤੀ ਜਨਤਾ ਪਾਰਟੀ ਗੱਲਾਂ ਦਾ ਕੜਾਹ ਬਣਾ ਰਹੀ ਹੈ, ਮਿਲਣਾ ਲੱਕੜ ਦਾ ਮੁੰਡਾ ਹੀ ਹੈ। ਕੀ ਗਰੰਟੀ ਦਿੰਦੀ ਹੈ ਭਾਰਤੀ ਜਨਤਾ ਪਾਰਟੀ ਕਿ ਕਿਸਾਨ ਆਗੂ Jagjitsinghdalewal ਨੂੰ ਕੀ ਹੋਵੇਗਾ? Jagjitsinghdalewal ਨੂੰ ਡਾਕਟਰੀ ਸਹਾਇਤਾ ਪਿਛਲੇ 6 ਦਿਨਾਂ ਤੋਂ ਬੰਦ ਕਰ ਦਿੱਤੀ ਗਈ ਹੈ। ਕਿਉਂ? ਕਿਉਂਕਿ ਉਹਨਾਂ ਦੀਆਂ ਨਾੜੀਆਂ ਬੰਦ ਹਨ ਅਤੇ ਡਾਕਟਰਾਂ ਨੂੰ ਡ੍ਰਿਪ ਲਗਾਉਣ ਲਈ ਕੋਈ ਨਾੜੀ ਨਹੀਂ ਲੱਭ ਰਹੀ। ਜਦੋਂ ਨਾੜਾਂ ਹੀ ਨਹੀਂ ਲੱਭ ਰਹੀਆਂ, ਜਦੋਂ ਨਾੜਾਂ ਕੰਮ ਹੀ ਨਹੀਂ ਕਰ ਰਹੀਆਂ, ਤਾਂ ਫਿਰ ਕਿਸਾਨ ਆਗੂ Jagjitsinghdalewal ਨੂੰ ਵਾਰ-ਵਾਰ ਇਹ ਖਰੀਦੇ ਹੋਏ ਚੈਨਲਾਂ ਨੇ ਦੱਸਿਆ ਕਿ ਉਹ ਸਿਹਤਮੰਦ ਨੇ, ਉਹਨਾਂ ਦੀ ਸਿਹਤ ਬੜੀ ਠੀਕ ਹੈ। ਯਾਨੀ ਕਿ 6 ਦਿਨ ਤੋਂ ਲਗਾਤਾਰ ਡਾਕਟਰ ਜਿਹੜੇ ਨੇ ਉਹ ਇਲਾਜ ਨਹੀਂ ਕਰ ਰਹੇ ਕਿਸਾਨ ਆਗੂ Jagjitsinghdalewal ਦਾ, ਉਹਨਾਂ ਨੇ ਆਪਣੇ ਹੱਥ ਖੜ੍ਹੇ ਕਰ ਦਿੱਤੇ ਨੇ। ਤਾਂ ਫਿਰ ਕਿਵੇਂ ਕਹਿ ਸਕਦੇ ਹਾਂ ਕਿ ਕਿਸਾਨ ਆਗੂ Jagjitsinghdalewal ਠੀਕ ਨੇ? ਇਧਰ 14 ਫਰਵਰੀ ਨੂੰ ਮੀਟਿੰਗ ਹੋਣ ਵਾਲੀ ਹੈ। 11 ਫਰਵਰੀ ਨੂੰ ਰਤਨਪੁਰਾ ਮੋਰਚਾ ਵਿਖੇ ਹੋਣ ਵਾਲੀ ਕਿਸਾਨ ਮਹਾਪੰਚਾਇਤ ਦੀ ਤਿਆਰੀ ਕਰ ਲਈ ਹੈ। ਪਟਲੀ, ਬੁੱਢਾਵਾਲੀ, ਕਚੀਕਰਾ, ਸਿੰਘੇਵਾਲ, ਨਕੇਰਾ, ਹਰੀਪੁਰ, ਭਗਤਪੁਰਾ ਆਦਿ ਪਿੰਡਾਂ ਦਾ ਦੌਰਾ ਕੀਤਾ ਗਿਆ ਤੇ ਕਿਸਾਨਾਂ ਨੂੰ ਮਹਾਪੰਚਾਇਤ ਵਿੱਚ ਸ਼ਾਮਲ ਹੋਣ ਦਾ ਸੱਦਾ ਦਿੱਤਾ ਗਿਆ। ਦੇਸ਼ ਭਰ ਤੋਂ ਕਿਸਾਨ ਅਤੇ ਕਿਸਾਨ ਆਗੂ 12 ਫਰਵਰੀ ਨੂੰ ਦਾਤਾ ਸਿੰਘ ਖਨੌਰੀ ਅਤੇ 13 ਫਰਵਰੀ ਨੂੰ ਸ਼ੰਭੂ ਮੋਰਚਾ ਪਹੁੰਚਣਗੇ। Jagjitsinghdalewal ਨੇ ਕਿਹਾ ਕਿ ਮੈਂ 12 ਫਰਵਰੀ ਨੂੰ ਦਾਤਾ ਸਿੰਘ ਖਨੌਰੀ ਬਾਰਡਰ ਤੇ ਸਾਰੇ ਕਿਸਾਨਾਂ ਨੂੰ ਮਿਲਣਾ ਚਾਹੁੰਦਾ ਹਾਂ ਅਤੇ ਕਿਸਾਨਾਂ ਨਾਲ ਆਪਣੀਆਂ ਭਾਵਨਾਵਾਂ ਸਾਂਝੀਆਂ ਕਰਨਾ ਚਾਹੁੰਦਾ ਹਾਂ। ਅੱਜ ਕਿਸਾਨ ਨੇ ਸ਼੍ਰੀ ਤਤਮਾਨ ਸਾਹਿਬ ਵਿਖੇ ਮੱਥਾ ਟੇਕਿਆ ਅਤੇ ਮੋਰਚੇ ਦੀ ਮਜ਼ਬੂਤੀ ਲਈ ਪਰਮਾਤਮਾ ਵਾਹਿਗੁਰੂ ਅੱਗੇ ਅਰਦਾਸ ਕੀਤੀ। ਯਾਨੀ ਕਿ ਨਾੜਾਂ ਕੰਮ ਨਹੀਂ ਕਰ ਰਹੀਆਂ, ਇਸ ਦੇ ਬਾਵਜੂਦ ਵੀ ਕਿਸਾਨ ਆਗੂ Jagjitsinghdalewal ਦੇ ਹੌਸਲੇ ਬੁਲੰਦ ਨੇ। 12 ਫਰਵਰੀ ਨੂੰ ਆਖਰੀ ਸੰਦੇਸ਼ ਦਿੱਤਾ ਜਾਵੇਗਾ ਕਿਸਾਨ ਆਗੂ Jagjitsinghdalewal ਵੱਲੋਂ।
ਆਪਣੀਆਂ ਭਾਵਨਾਵਾਂ ਨੂੰ ਪ੍ਰਗਟ ਕੀਤਾ ਜਾਵੇਗਾ। 14 ਫਰਵਰੀ ਤੋਂ ਬਾਅਦ ਪਤਾ ਲੱਗੇਗਾ ਕਿ ਕਿਸਾਨ ਆਗੂ jagjitsinghdalewal ਦੀਆਂ ਮੰਗਾਂ ਮੰਨੀਆਂ ਜਾਂਦੀਆਂ ਨੇ ਜਾਂ ਨਹੀਂ। ਧੰਨਵਾਦ।